ਅਸ਼ੋਕ ਗਹਿਲੋਤ ਕਾਂਗਰਸੀ ਨੇ ਕਿਹਾ ਕਿ ਚੋਣ ਕਮਿਸ਼ਨ ਨੇ ਮਿਲ ਕੇ ਵੋਟਾਂ ਦੀ ਚੋਰੀ ਕੀਤੀ ਹੈ ਭਾਜਪਾ ਵਾਸਤੇ। ਰਾਹੁਲ ਨੇ ਕਿਹਾ ਕਿ ਇਹ ਚੋਣਾਂ ਨਿਰਪੱਖ ਨਹੀਂ ਹੈਗੀਆਂ, ਲੋਕਤੰਤਰ ਦਾ ਘਾਣ ਕੀਤਾ ਗਿਆ। ਅਮਿਤ ਸ਼ਾਹ ਨੇ ਕਿਹਾ, ਕਹਿੰਦੇ ਵੀ ਇਹ ਵੋਟ ਜਿਹੜੀ ਹੈਗੀ ਆ ਲੋਕਾਂ ਨੇ ਆਪਣੀਆਂ ਭਾਜਪਾ ਦੀਆਂ ਨੀਤੀਆਂ ਨੂੰ ਪਾਈ ਹੈ। ਜਿਹੜੀ ਜਨਤਾ ਦਲ ਯੂਨਾਈਟਿਡ ਹੈਗਾ ਨਿਤੀਸ਼ ਕੁਮਾਰ ਵਾਲਾ, ਉਸ ਨੇ 85 ਜਿੱਤੀਆਂ ਨੇ ਪਿਛਲੀ ਵਾਰੀ ਨਾਲੋਂ 12 ਵੱਧ। ਤੇ ਇਹ ਮਹਾਗਠਬੰਧਨ ਨੇ 35 ਸੀਟਾਂ ਜਿੱਤੀਆਂ ਨੇ ਤੇ 75 ਸੀਟਾਂ ਲੋਸਟ ਹੋਈਆਂ ਇਹਨਾਂ ਦੀਆਂ, 75 ਸੀਟਾਂ ਹਾਰ ਗਏ ਇਹ। 23.5% ਸੀਗਾ ਇਹਨਾਂ ਦਾ ਵੋਟ ਪਰਸੈਂਟ ਜਿਹੜਾ ਸੀਗਾ ਪਿਛਲੀ ਵਾਰੀ 20 ਚ, ਜਿਹੜਾ ਕਿ ਹੁਣ 22% 85% ਰਹਿ ਗਿਆ, ਮਤਲਬ ਕਿ 1% ਵੀ ਨਹੀਂ ਘਟਿਆ। 1 ਕਰੋੜ 30 ਲੱਖ ਦੇ ਖਾਤੇ 'ਚ 10,000 ਪਾਤਾ ਉਹਨਾਂ ਨੇ 18 ਸਾਲ ਤੋਂ 60 ਸਾਲ ਦੀ ਔਰਤ ਦੇ ਖਾਤੇ ਵਿੱਚ। ਤੇ ਉਹ ਜਿਹੜੀਆਂ 1 ਕਰੋੜ ਦੇ ਵਿੱਚ 1 ਕਰੋੜ 30 ਦੇ ਵਿੱਚ 1 ਕਰੋੜ 30 ਨਹੀਂ ਹੋਣਗੀਆਂ ਤਾਂ 80 ਲੱਖ ਪੈ ਗਏ ਹੁਣ ਵੋਟ।
ਚੋਣਾਂ ਦਾ ਬੜਾ ਰੌਲਾ ਰੱਪਾ ਸੀਗਾ, ਇੱਕ ਤਿਉਹਾਰ ਕਿਹਾ ਜਾਂਦਾ ਹੈ ਚੋਣਾਂ ਨੂੰ, ਤਾਂ ਉਹ ਜਿਹੜਾ ਤਿਉਹਾਰ ਸੀਗਾ ਹੁਣ ਸਮਾਪਤ ਹੁੰਦਾ ਨਜ਼ਰ ਆ ਰਿਹਾ ਹੈ। ਇੱਧਰ ਤਰਨਤਾਰਨ ਵਾਲੀ ਜ਼ਿਮਨੀ ਚੋਣ ਦੇ ਉੱਤੇ ਵੀ ਚਰਚਾ ਕਰਨੀ ਆ, ਉੱਧਰ ਬਿਹਾਰ ਵਾਲੀ ਵਿਧਾਨ ਸਭਾ ਚੋਣ ਜਿਹਦੇ ਵਿੱਚ ਬਹੁਮਤ ਆ ਜਿਹੜਾ ਉਹ ਸਿੱਧਾ ਭਾਜਪਾ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਇੱਕ ਤਰੀਕੇ ਦੇ ਨਾਲ, ਕਿਉਂਕਿ ਵੱਡੀ ਪਾਰਟੀ ਬਣ ਗਈ ਹੈ ਭਾਜਪਾ ਬਿਹਾਰ ਦੇ ਵਿੱਚ, ਸਭ ਤੋਂ ਵੱਧ ਕਹਿੰਦੇ ਉੱਥੇ ਜਿਹੜੀਆਂ ਸੀਟਾਂ ਉਹਨਾਂ ਦੇ ਹਿੱਸੇ ਆਈਆਂ ਨੇ। ਤੇ ਜਿਹੜਾ ਐਨਡੀਏ ਗੱਠਜੋੜ ਹੈ ਕੁੱਲ 243 ਦੇ ਵਿੱਚੋਂ 202 ਦੇ ਉੱਤੇ ਕਾਬਜ਼ ਹੋ ਗਿਆ ਹੈ ਤੇ ਜਿਹੜਾ ਮਹਾਗਠਬੰਧਨ ਸੀਗਾ, ਮਹਾਗਠਜੋੜ ਸੀਗਾ, ਉਹ ਕਾਫੀ ਪਛੜ ਗਿਆ ਹੈ ਤੇ ਜਿਹੜੀਆਂ ਸੀਟਾਂ ਜਿੰਨੀਆਂ ਕੁ ਆਉਣੀਆਂ ਚਾਹੀਦੀਆਂ, ਜਿੰਨੇ ਦਾਅਵੇ ਸੀ ਉਹ ਨਹੀਂ ਆਏ। ਤਾਂ ਬਾਕੀ ਜਿਹੜੇ ਲੀਡਰ ਨੇ ਸੰਜੇ ਰਾਉਤ ਵਰਗੇ, ਉਹ ਵੀ ਕਹਿੰਦੇ ਨੇ ਜੀ ਇਹ ਨਤੀਜੇ ਮਹਾਰਾਸ਼ਟਰ ਵਾਂਗ ਹੀ ਹੈਰਾਨੀਜਨਕ ਨੇ।
ਇਹ ਜਿਹੜਾ ਚੋਣਾਂ ਹੋਈਆਂ ਸੀਗੀਆਂ ਬਿਹਾਰ ਦੀਆਂ, ਤੇ ਬਿਹਾਰ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਆ ਉਹ ਬਹੁਤ ਵੱਡੇ ਪੱਧਰ ਤੇ ਉੱਭਰ ਕੇ ਸਾਹਮਣੇ ਆਈ ਆ। ਬੇਸ਼ੱਕ ਸੰਜੇ ਰਾਊਤ ਨੇ ਇਹ ਗੱਲ ਕਹੀ ਆ ਕਿ ਕੋਈ ਹੈਰਾਨੀਜਨਕ ਗੱਲ ਨਹੀਂ ਹੈਗੀ, ਮਹਾਰਾਸ਼ਟਰ ਵਿੱਚ ਵੀ ਇੱਦਾਂ ਦਾ ਹੀ ਇਹਨਾਂ ਨੇ ਕੀਤਾ ਸੀਗਾ। ਅਖਿਲੇਸ਼ ਯਾਦਵ ਨੇ ਕਿਹਾ, ਕਹਿੰਦੇ ਸਰ ਜਿਹੜੀ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਹੈ ਵੋਟਾਂ ਦਾ, ਉਸ ਦਾ ਸਾਰਾ ਕਾਰਨ ਹੈ ਬਿਹਾਰ ਦੇ ਵਿੱਚ ਇਹਨਾਂ ਨੇ ਵੱਡੇ ਪੱਧਰ ਤੇ ਘਪਲੇ ਕੀਤੇ ਆ ਭਾਜਪਾ ਵਾਲਿਆਂ ਨੇ, ਇਸ ਕਰਕੇ ਇਹ ਜਿੱਤੇ ਆ। ਤੇ ਅਸ਼ੋਕ ਗਹਿਲੋਤ ਕਾਂਗਰਸੀ ਨੇ ਕਿਹਾ ਕਿ ਚੋਣ ਕਮਿਸ਼ਨ ਨੇ ਮਿਲ ਕੇ ਵੋਟਾਂ ਦੀ ਚੋਰੀ ਕੀਤੀ ਹੈ ਭਾਜਪਾ ਵਾਸਤੇ। ਰਾਹੁਲ ਨੇ ਕਿਹਾ ਕਿ ਇਹ ਚੋਣਾਂ ਨਿਰਪੱਖ ਨਹੀਂ ਹੈਗੀਆਂ, ਲੋਕਤੰਤਰ ਦਾ ਘਾਣ ਕੀਤਾ ਗਿਆ। ਅਮਿਤ ਸ਼ਾਹ ਨੇ ਕਿਹਾ, ਕਹਿੰਦੇ ਵੀ ਇਹ ਵੋਟ ਜਿਹੜੀ ਹੈਗੀ ਆ ਲੋਕਾਂ ਨੇ ਆਪਣੀਆਂ ਭਾਜਪਾ ਦੀਆਂ ਨੀਤੀਆਂ ਨੂੰ ਪਾਈ ਆ।
ਇਹ ਵੋਟ ਜਿਹੜੀ ਹੈਗੀ ਆ ਲੋਕਾਂ ਨੇ ਜਿਹੜੀਆਂ ਸਕੀਮਾਂ ਹੈਗੀਆਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਆਮ ਲੋਕਾਂ ਵਾਸਤੇ, ਦਲਿਤਾਂ ਵਾਸਤੇ, ਨੌਜਵਾਨਾਂ ਵਾਸਤੇ, ਔਰਤਾਂ ਵਾਸਤੇ, ਇਹ ਸਾਰੀਆਂ ਨੀਤੀਆਂ ਨੂੰ ਉਹਨਾਂ ਨੇ ਵੋਟ ਪਾਈ ਆ। ਤੇ ਨਰਿੰਦਰ ਮੋਦੀ ਦਾ ਕਹਿੰਦੇ ਆ ਵੀ ਇਹ ਧੂੜ ਸੀਗੀ ਉੱਡੀ ਹੋਈ, ਉਹ ਲੋਕਾਂ ਨੇ ਪਰਾਂ ਕਰਤੀ ਆ, ਧੂੜ ਪਰਾਂ ਕਰਤੀ ਆ ਕਹਿੰਦੇ, ਇਹ ਉਹਨਾਂ ਨੇ ਗੱਲ ਕੀਤੀ ਆ। ਤੇ ਜੇ ਥੋੜ੍ਹਾ ਜਿਹਾ ਆਪਾਂ ਐਨਾਲਿਸਿਸ ਕਰਦੇ ਹਾਂ ਤਾਂ ਭਾਰਤੀ ਜਨਤਾ ਪਾਰਟੀ ਨੇ 89 ਸੀਟਾਂ ਜਿੱਤੀਆਂ ਨੇ, ਪਿਛਲੀ ਵਾਰੀ ਨਾਲੋਂ 15 ਵੱਧ। ਤੇ ਜਿਹੜੀ ਜਨਤਾ ਦਲ ਯੂਨਾਈਟਿਡ ਹੈਗਾ ਨਿਤੀਸ਼ ਕੁਮਾਰ ਵਾਲਾ, ਉਸ ਨੇ 85 ਜਿੱਤੀਆਂ ਨੇ ਪਿਛਲੀ ਵਾਰੀ ਨਾਲੋਂ 12 ਵੱਧ। ਲੇਕਿਨ ਜਿਹੜੀ ਲੋਜਪਾ ਹੈਗੀ ਆ, ਲੋਕ ਜਨਸ਼ਕਤੀ ਪਾਰਟੀ ਹੈਗੀ ਆ ਪਾਸਵਾਨ ਵਾਲੀ, ਉਸ ਨੇ 19 ਜਿੱਤੀਆਂ ਨੇ, ਪਿਛਲੀ ਵਾਰੀ ਨਾਲੋਂ 18 ਵੱਧ। ਤੇ ਹੋਰ 9 ਲੈ ਗਏ, ਪਿਛਲੀ ਵਾਰੀ ਨਾਲੋਂ 5 ਵੱਧ। ਤੇ ਇਹ ਮਹਾਗਠਬੰਧਨ ਨੇ 35 ਸੀਟਾਂ ਜਿੱਤੀਆਂ ਨੇ ਤੇ 75 ਸੀਟਾਂ ਲੋਸਟ ਹੋਈਆਂ ਇਹਨਾਂ ਦੀਆਂ, 75 ਸੀਟਾਂ ਹਾਰ ਗਏ ਇਹ। ਤੇ ਰਾਸ਼ਟਰੀ ਜਨਤਾ ਦਲ ਜਿਹੜਾ ਰਾਜਦ ਹੈਗਾ, ਉਸ ਨੇ 25 ਸੀਟਾਂ ਜਿੱਤੀਆਂ ਨੇ, ਜਿਹਦੇ ਵਿੱਚ 50 ਸੀਟਾਂ ਲੋਸਟ ਹੋਈਆਂ ਇਹਨਾਂ ਦੀਆਂ, ਹਾਰੇ ਨੇ ਪਿਛਲੀ ਵਾਰੀ ਨਾਲੋਂ। ਕਾਂਗਰਸ 6 ਜਿੱਤੀ ਆ, 13 ਸੀਟਾਂ ਇਹ ਲੋਸਟ ਕਰ ਗਏ, ਹਾਰ ਗਏ, ਘੱਟ ਰਹਿ ਗਈਆਂ। ਖੱਬੇ ਪੱਖੀ 3 ਸੀਟਾਂ ਤੇ ਰਹੇ ਨੇ, 13 ਸੀਟਾਂ ਤੇ ਇਹ ਲੋਸਟ ਹੋ ਗਏ, ਹਾਰ ਗਏ ਪਿਛਲੇ ਵਾਰੀ ਨਾਲੋਂ। ਹੋਰ ਇੱਕ ਤਿੰਨ ਸੀਟਾਂ ਹੋਰਾਂ ਨੇ ਵੀ ਗਵਾ ਲਈਆਂ ਆਪਣੀਆਂ। ਇਹ ਜਿਹੜਾ ਵੋਟਾਂ ਦਾ ਪੈਣ ਦਾ ਐਨਾਲਿਸਿਸ ਹੈਗਾ। ਤੇ ਵੈਸੇ ਜੇ ਆਪਾਂ ਰਾਸ਼ਟਰੀ ਜਨਤਾ ਦਲ ਦੀ ਗੱਲ ਕਰਦੇ ਹਾਂ ਨਾ ਜੀ, ਬੇਸ਼ੱਕ ਇਹ 25-26 ਸੀਟਾਂ ਹੀ ਇਹਦੇ ਕੋਲ ਰਹਿ ਗਈਆਂ, 25 ਸੀਟਾਂ ਰਹਿ ਗਈਆਂ, ਪਰ ਤੁਸੀਂ ਹੈਰਾਨ ਹੋਵੋਗੇ ਕਿ ਜਿਹੜਾ ਵੋਟ ਪਰਸੈਂਟ ਆ ਇਹਨਾਂ ਦਾ, ਉਹ ਬਹੁਤਾ ਨਹੀਂ ਘਟਿਆ। ਇਹਦਾ ਲਾਲੂ ਯਾਦਵ ਦੀ ਪਾਰਟੀ ਦਾ, ਤੇਜਸਵੀ ਯਾਦਵ, ਇਹਦਾ ਪਿਛਲੀ ਵਾਰੀ ਦੀਆਂ ਚੋਣਾਂ ਦੇ ਵਿੱਚ ਜਿਹੜੀ 2020 ਚੋਣਾਂ ਹੋਈਆਂ ਸੀਗੀਆਂ, ਉਹਦੇ ਵਿੱਚ ਇਹਨਾਂ ਦਾ ਵੋਟ ਪਰਸੈਂਟ 22.85% ਸੀਗਾ, ਨਹੀਂ 23%, 23.5% ਸੀਗਾ ਇਹਨਾਂ ਦਾ ਵੋਟ ਪਰਸੈਂਟ ਜਿਹੜਾ ਸੀਗਾ ਪਿਛਲੀ ਵਾਰੀ 20 ਚ, ਜਿਹੜਾ ਕਿ ਹੁਣ 22% 85% ਰਹਿ ਗਿਆ, ਮਤਲਬ ਕਿ 1% ਵੀ ਨਹੀਂ ਘਟਿਆ। ਵੋਟਾਂ ਉਨੀਆਂ ਹੀ ਪਈਆਂ ਇਹਨਾਂ ਨੂੰ, ਪਰ ਹਾਰ ਹੋ ਗਈ ਆ। ਅੱਗੇ ਐਨਾਲਿਸਿਸ ਲੋਕ ਕਰਦੇ ਰਹਿਣਗੇ ਇਹਨਾਂ ਦਾ ਹਾਰ ਹੋਣ ਦੇ ਕੀ ਕਾਰਨ ਨੇ, ਪਰ ਵੋਟਾਂ ਨਹੀਂ ਘਟੀਆਂ, ਇਹ ਵੋਟਾਂ ਆਪਣੀਆਂ ਬਰਕਰਾਰ ਰੱਖੀਆਂ ਹੋਈਆਂ ਨੇ ਰਾਸ਼ਟਰੀ ਜਨਤਾ ਦਲ ਨੇ। ਤੇ ਦੂਜੀ ਗੱਲ ਇਹ ਆ ਕਿ ਬਿਹਾਰ ਵਿੱਚ ਚੋਣਾਂ ਭਾਜਪਾ ਇੰਨੇ ਵੱਡੇ ਪੱਧਰ ਤੇ ਜਿੱਤੀ ਕਿਵੇਂ ਆ? ਭਾਵੇਂ ਕਿ ਵਿਰੋਧੀ ਕਹਿੰਦੇ ਆ ਵੀ ਘਪਲੇ ਹੋਏ ਨੇ, ਵੋਟ ਚੋਰੀ ਹੋਈ ਆ, ਆਹ ਹੋਇਆ, ਵਾਹ ਹੋਇਆ, ਪਰ ਤੁਸੀਂ ਇਹਨਾਂ ਦੇ ਇੱਕ ਤਰ੍ਹਾਂ ਦਾ ਕੰਮ ਦੇਖੋ ਭਾਜਪਾ ਦਾ। ਪਹਿਲਾ ਕੰਮ ਤਾਂ ਇਹਨਾਂ ਨੇ ਕਿਹਾ 10,000 ਖੇਡ ਖੇਡੀ ਇਹਨਾਂ ਨੇ, ਭਾਵੇਂ ਕਿ ਉਹ ਇਲੈਕਸ਼ਨ ਕਮਿਸ਼ਨ ਦੇ ਨਿਯਮਾਂ ਅਨੁਸਾਰ ਸਹੀ ਨਹੀਂ ਸੀ, ਪਰ ਤੁਸੀਂ ਇੱਕ ਕਮਾਲ ਦੀ ਗੱਲ ਹੈ ਕਿ ਮੋਦੀ ਜੀ ਦਾ ਕਿਆ ਕਮਾਲ ਦਾ ਗਣਿਤ ਤੇ ਕਮਾਲ ਦਾ ਭਾਸ਼ਣ ਤੇ ਕਮਾਲ ਦਾ ਉਹਨਾਂ ਦਾ ਔਰਾ ਹੈਗਾ ਕਿ ਉਹ ਕਿਹੜੀ ਗੱਲ ਕਰਦੇ ਆ ਨਾ, ਸੁੱਟਦੇ ਆ ਨਾ ਮਾਰਕੀਟ ਦੇ ਵਿੱਚ, ਉਹਨੂੰ ਵਿਰੋਧੀ ਉਹਦੀ ਵਿਰੋਧਤਾ ਨਹੀਂ ਕਰ ਸਕਦੇ। 10,000 ਰੁਪਏ ਦਿੱਤਾ ਉਹਨਾਂ ਨੇ ਕੁਝ ਦਿਨ ਪਹਿਲਾਂ, ਦੇ ਨਹੀਂ ਸਕਦੇ ਸੀਗੇ। ਕਿਸੇ ਵੀ ਵਿਰੋਧੀ ਨੇ ਉਹ 10,000 ਰੁਪਏ ਦੀ ਵਿਰੋਧਤਾ ਨਹੀਂ ਕੀਤੀ, ਕਰ ਵੀ ਨਹੀਂ ਸਕਦੇ ਸੀਗੇ। ਉਹਦਾ ਕਾਰਨ ਹੈ ਕਿ ਲੋਕ ਤਾਂ ਪਹਿਲਾਂ ਹੀ ਆਪਣਾ ਨਾਲ ਨਹੀਂ ਹੈਗੇ, ਲੋਕ ਫਿਰ ਕਹਿੰਦੇ ਦੇਖਿਆ ਨਾ ਇਹ ਕਾਂਗਰਸ ਵਾਲੇ ਤਾਂ ਆਮ ਲੋਕਾਂ ਦੇ ਵਿਰੁੱਧ ਨੇ, ਔਰਤਾਂ ਦੇ ਵਿਰੁੱਧ ਨੇ। ਜੇ ਕਹਿੰਦੇ ਉਹ 10,000 ਰੁਪਈਆ 1 ਕਰੋੜ 30 ਲੱਖ ਔਰਤਾਂ ਦੇ ਖਾਤੇ 'ਚ ਪਾਇਆ। ਕੁੱਲ ਕਿੰਨੀਆਂ ਔਰਤਾਂ ਨੇ ਵੋਟਾਂ ਨੇ ਕਿੰਨੀਆਂ? 3 ਕਰੋੜ 51 ਲੱਖ ਔਰਤਾਂ ਨੇ ਦੀਆਂ ਵੋਟਾਂ ਨੇ ਉੱਥੇ ਬਿਹਾਰ ਦੇ ਵਿੱਚ, 3 ਕਰੋੜ 51 ਲੱਖ। ਤੇ 1 ਕਰੋੜ 30 ਲੱਖ ਦੇ ਖਾਤੇ 'ਚ 10,000 ਪਾਤਾ ਉਹਨਾਂ ਨੇ 18 ਸਾਲ ਤੋਂ 60 ਸਾਲ ਦੀ ਔਰਤ ਦੇ ਖਾਤੇ ਵਿੱਚ। ਤੇ ਉਹ ਜਿਹੜੀਆਂ 1 ਕਰੋੜ ਦੇ ਵਿੱਚ 1 ਕਰੋੜ 30 ਦੇ ਵਿੱਚ 1 ਕਰੋੜ 30 ਨਹੀਂ ਹੋਣਗੀਆਂ ਤਾਂ 80 ਲੱਖ ਪੈ ਗਏ ਹੋਣ ਵੋਟ। ਉਹ ਵੋਟ ਪਈ ਆ ਇਹਨਾਂ ਨੂੰ, ਬਹੁਤ ਵੱਡੇ ਪੱਧਰ ਤੇ ਪਈ ਆ। ਦੂਜਾ ਕਾਰਨ ਰਿਹਾ 1 ਕਰੋੜ 67 ਲੱਖ ਮਿਡਲਮੈਨ ਪਰਿਵਾਰ ਹੈ ਮਹਾਰਾਸ਼ਟਰ ਦੇ ਵਿੱਚ, ਉਹਨਾਂ ਨੂੰ 125 ਯੂਨਿਟ ਇੱਕ ਮਹੀਨੇ ਦੀ ਬਿਜਲੀ ਦਿੱਤੀ ਆ ਫ੍ਰੀ ਬਿਹਾਰ ਦੇ ਵਿੱਚ। ਇਹ ਵੱਡਾ ਕਾਰਨ ਰਿਹਾ, 1 ਕਰੋੜ 67 ਲੱਖ ਲੋਕ ਨੇ। ਤੇ ਦੂਜਾ ਹੈਗਾ ਜੀ ਬਜ਼ੁਰਗਾਂ ਨੂੰ ਪੈਨਸ਼ਨ, 1 ਕਰੋੜ 11 ਲੱਖ ਬਜ਼ੁਰਗ, ਇਹਨਾਂ ਨੂੰ ਦਿੱਤੀ ਹੈ ਪੈਨਸ਼ਨ 400 ਤੋਂ ਵਧਾ ਵਧਾ ਕੇ 1000 ਰੁਪਈਆ ਪੈਨਸ਼ਨ ਕਰ ਦਿੱਤੀ ਇਹਨਾਂ ਦੀ, ਬਜ਼ੁਰਗਾਂ ਦੀ। ਤੇ ਇਹ ਵੱਡੇ ਪੱਧਰ ਤੇ ਬਜ਼ੁਰਗਾਂ ਦੇ ਵਿੱਚ ਪ੍ਰਭਾਵ ਨਾ ਕੋਈ ਬਹੁਤੇ ਨਹੀਂ ਤਾਂ ਅੱਧੇ ਵੋਟ ਤਾਂ ਪਏ ਹੋਣਗੇ। ਫਿਰ ਨਵੇਂ ਜਿਹੜੇ ਨੌਜਵਾਨ ਨੇ, 7,80,000 ਨੇ ਉਹ, ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਦੇਤਾ 1000 ਰੁਪਏ ਭਾਜਪਾ ਨੇ, ਇਹਨੇ ਮਤਲਬ ਕਿ ਐਨਡੀਏ ਨੇ, ਐਨਡੀਏ ਨਤੀਸ਼ ਕੁਮਾਰ ਨੇ। ਨੌਜਵਾਨਾਂ ਵਿੱਚ ਵੀ ਪ੍ਰਭਾਵ ਗਿਆ। ਵਿਦਿਆਰਥੀਆਂ ਦਾ ਕ੍ਰੈਡਿਟ ਕਾਰਡ ਹੈ ਜੀ, ਉਹਨਾਂ ਨੂੰ ਬਿਨਾਂ ਵਿਆਜ ਤੋਂ ਕ੍ਰੈਡਿਟ ਕਾਰਡ ਤੇ ਕਰਜ਼ੇ ਦੇਣੇ ਸ਼ੁਰੂ ਕਰਤੇ। ਕ੍ਰੈਡਿਟ ਕਾਰਡ ਦੇ ਵਰਤ ਸਕਦਾ ਬੰਦਾ ਬਿਨਾਂ ਵਿਆਜ ਤੋਂ, ਉਹ ਵੀ ਤਕਰੀਬਨ 4 ਲੱਖ ਵੋਟਰ ਹੈਗੇ ਆ ਵਿਦਿਆਰਥੀ ਬਿਹਾਰ 'ਚ। ਇੱਕ ਜਾਤੀ ਸਮੀਕਰਨ ਬੜੇ ਵੱਡੇ ਪੱਧਰ ਤੇ ਉਹਨਾਂ ਨੇ ਲਿਆਂਦਾ। ਉਹਦੇ ਵਿੱਚ ਦੇਖੋ ਜਿਹੜਾ ਰਾਮਵਿਲਾਸ ਪਾਸਵਾਨ ਹੈ, ਉਹਦਾ ਮੁੰਡਾ ਚਿਰਾਗ ਪਾਸਵਾਨ, ਲੋਕ ਜਨਸ਼ਕਤੀ ਪਾਰਟੀ ਉਹਦੀ ਹੈਗੀ ਆ, ਤੇ ਉਸ ਨੂੰ ਵੱਡੇ ਪੱਧਰ ਤੇ ਦਿੱਤੀਆਂ ਸੀਟਾਂ, ਉਸ ਨੂੰ ਪ੍ਰਭਾਵ ਦਿੱਤਾ ਪੂਰਾ। 50 ਸੀਟਾਂ ਤੇ ਆਸਰਾ ਪਾਸਵਾਨ ਫੈਮਿਲੀ ਦਾ, 50 ਸੀਟਾਂ ਦੇ। ਤੇ ਇਸ ਕਰਕੇ ਇਹਨਾਂ ਨੂੰ ਜਾਤੀ ਸਮੀਕਰਨ ਵਿੱਚ ਜੀਤਨ ਰਾਮ ਮਾਂਝੀ ਨੂੰ ਟਿਕਟਾਂ ਦਿੱਤੀਆਂ ਵੱਖਰੇ ਤੌਰ ਤੇ। ਇੱਕ ਮਿਸਟਰ ਕੁਸ਼ਵਾਹਾ ਹੈਗੇ ਨੇ, ਉਹਨਾਂ ਨੂੰ ਜਿਹੜਾ ਦਿੱਤਾ ਟਿਕਟਾਂ ਦਿੱਤੀਆਂ। ਕੁਸ਼ਵਾਹਾ ਨੂੰ ਵੀ ਅੱਗੇ ਜਾਤੀ ਸਮੀਕਰਨ ਦੇ ਵਿੱਚ ਪਛੜਿਆਂ ਦੇ ਵਿੱਚ ਕਰੀਬ 55 ਇਲਾਕਿਆਂ ਦੇ ਵਿੱਚੋਂ ਤਕਰੀਬਨ ਜਿਹੜਾ ਹੈਗਾ ਮਹਾਗਠਬੰਧਨ ਜਿਹੜਾ ਉਹ ਹਾਰਿਆ ਵੱਡੇ ਪੱਧਰ ਤੇ। ਤੇ ਜਦ ਕਿ ਜਿਹੜਾ ਇਹ 8 ਜਾਤੀਆਂ ਦਾ ਸਮੀਕਰਨ ਬਿਹਾਰ ਦੇ ਵਿੱਚ ਵੱਡੇ ਪੱਧਰ ਤੇ ਰਿਹਾ। ਮੁਸਲਮਾਨ ਦੇ ਇਲਾਕਿਆਂ ਦੇ ਵਿੱਚ 24 ਤੋਂ 14 ਸੀਟਾਂ ਜਿਹੜੀ ਹੈਗੀਆਂ ਉਹ ਐਨਡੀਏ ਲੈ ਗਿਆ, ਜਿੱਥੇ ਮੁਸਲਮਾਨ ਨੇ। ਹੁਣ ਮੁਸਲਮਾਨ ਆਪਾਂ ਕੀ ਕਹਿੰਦੇ ਆ ਕਿ ਮੁਸਲਮਾਨਾਂ ਦੀ ਵਿਰੋਧਤਾ ਕਰਦੇ ਆ ਮੋਦੀ ਜੀ, ਭਾਜਪਾ ਵਾਲੇ, ਨਿਤੀਸ਼ ਕੁਮਾਰ ਹੋਣੀ, ਸਾਰੇ ਮੁਸਲਮਾਨਾਂ ਦੀ ਵਿਰੋਧਤਾ ਕਰਦੇ ਆ। ਪਰ ਤੁਸੀਂ ਦੇਖੋ ਕਿ 24 ਜਿੱਥੇ ਮੁਸਲਮਾਨ ਬਹੁਤ ਜ਼ਿਆਦੇ ਨੇ, ਉਹ 24 ਸੀਟਾਂ ਨੇ, ਉਹਨਾਂ ਵਿੱਚੋਂ ਵੀ 14 ਲੈ ਗਈ ਭਾਜਪਾ, ਐਨਡੀਏ ਮਤਲਬ ਕਿ। ਮੁਸਲਮਾਨ ਨੇ ਵੋਟਾਂ ਪਾਈਆਂ BJP ਨੂੰ, ਆਪਾਂ ਇਹ ਨਹੀਂ ਕਹਿ ਸਕਦੇ ਕਿ ਮੁਸਲਮਾਨ ਨੇ ਵੋਟਾਂ ਨਹੀਂ ਪਾਈਆਂ, ਉਹਨਾਂ ਨੇ ਵੋਟਾਂ ਪਾਈਆਂ। ਤੋ ਇਸ ਕਰਕੇ ਆਲ ਓਵਰ ਦੇਖੀਏ ਆਪਾਂ, ਮੋਦੀ ਜੀ ਨੇ 20 ਰੈਲੀਆਂ ਕੀਤੀਆਂ ਇਹਨਾਂ ਚੋਣਾਂ ਦੇ ਵਿੱਚ ਵੱਡੀਆਂ। 243 ਵਿੱਚੋਂ ਕਰੀਬ ਕਰੀਬ 97% ਸੀਟਾਂ ਇਹਨਾਂ ਨੇ ਕਵਰ ਕੀਤੀਆਂ। 77 ਦੇ ਇੱਕ ਡਾਇਰੈਕਟ ਹੀ ਕਵਰ ਕਰ ਲਈਆਂ ਨੇ ਤੇ ਸਿੱਧੇ ਤੌਰ ਤੇ। ਅੱਛਾ, ਨਿਤੀਸ਼ ਕੁਮਾਰ ਨੇ ਕੀਤੀਆਂ 84 ਚੋਣ ਰੈਲੀਆਂ, ਰਾਹੁਲ ਗਾਂਧੀ ਨੇ 7 ਕੀਤੀਆਂ ਤੇ ਤੇਜਸਵੀ ਨੇ 171 ਕੀਤੀਆਂ। ਪਰ ਮੋਦੀ ਦਾ ਔਰਾ ਲੋਕਾਂ ਦੇ ਵਿੱਚ ਪ੍ਰਭਾਵ ਛੱਡ ਗਿਆ ਇਸ ਵਾਰੀ ਫੇਰ। ਅਨੰਤ ਕੁਮਾਰ ਇੱਕ ਇਹੋ ਜਿਹਾ ਉਮੀਦਵਾਰ ਸੀਗਾ ਜਿਹੜਾ ਕਹਿੰਦਾ ਜੀ ਅਸੀਂ ਭਾਵੇਂ ਮੈਂ ਅਨਪੜ੍ਹ ਹਾਂ ਜੀ, ਪਰ ਲੋਕ ਮੇਰੇ ਬਚਨਾਂ ਉੱਤੇ ਨੂੰ ਰੱਬ ਦੇ ਬਚਨ ਮੰਨਦੇ ਆ। ਉਹਦਾ ਜੂਠਾ ਖਾਣ ਲੱਗੇ, ਪੱਤਰਕਾਰ ਪੁੱਛਣ ਲੱਗੇ ਵੀ ਤੁਹਾਡਾ ਜੂਠਾ ਕਰ ਰਹੇ ਨੇ, ਉਹ ਕਹਿੰਦਾ ਜੀ ਮੇਰਾ ਜੂਠਾ ਛੱਡਿਆ ਹੋਇਆ ਨਾ ਵਾਸਤੇ ਪ੍ਰਸ਼ਾਦ ਬਣ ਜਾਂਦਾ। ਮੋਕਾਮਾ ਸੀਟ ਤੋਂ ਉਹ ਵੀ ਜਿੱਤ ਗਏ ਆਪਣੀ ਸੀਟ, ਹਾਰੇ ਨਹੀਂ ਉਹ। ਪ੍ਰਸ਼ਾਂਤ ਕਿਸ਼ੋਰ ਨੇ, ਪੀਕੇ ਨੇ ਆਪਣੀ ਪਾਰਟੀ ਬਣਾਈ ਸੀ ਜਨ ਸਵਰਾਜ, ਉਹਦਾ ਖਾਤਾ ਵੀ ਨਹੀਂ ਖੁੱਲਿਆ, ਮਤਲਬ ਬਹੁਤ ਬੁਰੀ ਤਰ੍ਹਾਂ ਹਾਰੇ ਨੇ ਉਹ ਬਿਹਾਰ ਦੇ ਵਿੱਚ। ਇਸ ਕਰਕੇ ਬਿਹਾਰ ਦਾ ਆਲ ਓਵਰ ਦੇਖੀਏ ਆਪਾਂ ਤਾਂ ਭਾਰਤੀ ਜਨਤਾ ਪਾਰਟੀ ਨੇ 14 ਨਵੰਬਰ ਨੂੰ ਕਮਾਲ ਕੀਤਾ। 14 ਨਵੰਬਰ ਨੂੰ ਚਿਲਡਰਨ ਡੇ ਵੀ ਸੀਗਾ, 14 ਨਵੰਬਰ ਨੂੰ ਡਾਇਬਟੀ ਡੇ ਵੀ ਸੀਗਾ ਤੇ 14 ਨਵੰਬਰ ਨੂੰ ਬਿਹਾਰ ਡੇ ਵੀ ਬਣ ਗਿਆ, ਬਿਹਾਰ ਦਾ ਦਿਵਸ ਵੀ ਬਣ ਗਿਆ, ਕਿਉਂਕਿ ਬਿਹਾਰ ਦੇ ਵਿੱਚ ਲਗਾਤਾਰ ਪੰਜਵੀਂ ਵਾਰ ਜਿੱਤੀ ਹੈ ਭਾਜਪਾ, ਲਗਾਤਾਰ।
ਮਤਲਬ ਕਿ NDA ਦਾ ਗਰੁੱਪ ਜਿਹੜਾ ਹੈਗਾ, ਨਿਤੀਸ਼ ਕੁਮਾਰ ਪੰਜਵੀਂ ਵਾਰ। ਨਿਤੀਸ਼ ਕੁਮਾਰ ਜੇ ਇਸ ਵਾਰੀ ਮੁੱਖ ਮੰਤਰੀ ਬਣਦੇ ਆ ਤਾਂ ਨਿਤੀਸ਼ ਕੁਮਾਰ 10ਵੀਂ ਵਾਰ ਮੁੱਖ ਮੰਤਰੀ ਬਣਨਗੇ ਬਿਹਾਰ ਦੇ। ਇਹ ਬਹੁਤ ਬੁਰੀ ਤਰ੍ਹਾਂ ਹਾਰੇ ਨੇ ਕਾਂਗਰਸ ਵਾਲੇ। ਸ਼ਸ਼ੀ ਥਰੂਰ ਕਹਿੰਦਾ, ਉਹ ਕਹਿੰਦੇ ਵੀ ਇਹ ਜਿਹੜਾ ਇਹ ਨੀਤੀਆਂ ਅਪਣਾਉਣ ਲੱਗੇ ਹੋਏ ਆ ਨਾ, ਇਹ ਖੱਬੇ ਪੱਖੀ ਨੀਤੀਆਂ ਜ਼ਿਆਦਾ ਅਪਣਾਉਣ ਲੱਗ ਪਏ ਕਾਂਗਰਸ ਵਾਲੇ, ਇਸ ਕਰਕੇ ਹਾਰ ਰਹੇ ਨੇ। ਜਦ ਕਿ ਮਨਮੋਹਨ ਸਿੰਘ ਭਾਜਪਾ ਦੀ ਨੀਤੀਆਂ ਅਪਣਾਉਂਦੇ ਹੁੰਦੇ ਸੀਗੇ। ਇਹ ਥਰੂਰ ਦਾ ਬਿਆਨ ਕਾਫੀ ਅਖਬਾਰਾਂ 'ਚ ਲਿਖਿਆ ਗਿਆ ਆਇਆ, ਪਰ ਇਸ ਬਿਆਨ ਨੂੰ ਮੈਂ ਬਿਲਕੁਲ ਥੋਥਾ ਤੇ ਝੂਠਾ ਤੇ ਭਾਜਪਾ ਦੀ ਚਮਚਾਗਿਰੀ ਵਾਲਾ ਬਿਆਨ ਕਹਿਣਾ। ਥਰੂਰ ਦੇ ਖਿਲਾਫ ਕੇਸ ਕੂਸ ਚੱਲਦੇ ਨੇ, ਭਾਜਪਾ ਦੇ ਪੱਖ ਹੈ ਤਾਂ ਕਾਂਗਰਸੀ ਹੈ ਬੰਦਾ ਉਹ, ਪਰ ਭਾਜਪਾ ਦੇ ਪੱਖ 'ਚ ਭੁਗਤਦਾ ਉਹ, ਭਾਜਪਾ ਦੀ ਨੀਤੀਆਂ ਨੂੰ ਵੱਡੀਆਂ ਕਹਿੰਦਾ ਵੀ ਉਹ ਨੀਤੀਆਂ ਠੀਕ ਨੇ, ਥਰੂਰ ਕਹਿੰਦਾ। ਤੇ ਹੁਣ ਤੁਸੀਂ ਹੈਰਾਨ ਇਸ ਗੱਲ ਤੇ ਹੋਵੋਗੇ ਕਿ ਕਾਂਗਰਸ ਸ਼ੁਰੂ ਤੋਂ ਲੈ ਕੇ ਸੈਕੂਲਰ ਚੱਲਦੀ ਆ ਰਹੀ ਹੈ, ਖੱਬੇ ਪੱਖੀਆਂ ਦਾ ਸਮਰਥਨ ਰਿਹਾ, ਹੁਣ ਵੀ ਖੱਬੇ ਪੱਖੀ ਨਾਲ ਸੀ ਉਹਨਾਂ ਦੇ ਸ਼ੁਰੂ ਤੋਂ ਸੈਕੂਲਰ। ਤੇ ਇਹ ਸੈਕੂਲਰ ਸ਼ਬਦ ਨੂੰ ਖਤਮ ਕਰਨਾ ਚਾਹੁੰਦੇ ਆ ਸੰਵਿਧਾਨ ਚੋਂ। ਕੌਣ? ਭਾਜਪਾ ਵਾਲੇ। ਕੋਈ ਕਾਲ ਆਈ ਹੈ ਤਰਵਿੰਦਰ? ਅੱਛਾ, ਓਕੇ। ਇਹ ਸੈਕੂਲਰਿਜ਼ਮ ਨੂੰ ਦਾ ਸ਼ਬਦ ਨੂੰ ਖਤਮ ਕਰਨਾ ਚਾਹੁੰਦੇ ਨੇ ਭਾਜਪਾ ਵਾਲੇ, ਤੇ ਉਹ ਉਧਰ ਉਹ ਸੈਕੂਲਰਿਜ਼ਮ ਨਾਲ ਚੱਲ ਰਹੇ ਨੇ। ਇਹ ਕਹਿੰਦੇ ਨੇ ਵੀ ਸਾਡਾ ਧਰਮ ਨਿਰਪੱਖ ਮੁਲਕ ਹੋ ਹੀ ਨਹੀਂ ਸਕਦਾ। ਭਾਜਪਾ ਵਾਲੇ ਕਹਿੰਦੇ ਨੇ ਵੀ ਧਰਮ ਨਿਰਪੱਖ ਦਾ ਮੁਲਕ ਕਿੱਦਾਂ ਹੋ ਸਕਦਾ ਜੀ, ਅਸੀਂ ਧਰਮ ਵਾਲੇ ਬੰਦੇ ਹਾਂ, ਅਸੀਂ ਹਿੰਦੂ ਹਾਂ ਤੇ ਹਿੰਦੂ ਧਰਮ ਦੀ ਅਗਵਾਈ ਕਰਦੇ ਹਾਂ ਅਸੀਂ, ਸਾਡਾ ਬਹੁ ਗਿਣਤੀ ਹਿੰਦੂ ਨੇ ਭਾਰਤ ਵਿੱਚ, ਅਸੀਂ ਹਿੰਦੂਆਂ ਨੂੰ ਕਿਵੇਂ ਧਰਮ ਨਿਰਪੱਖ ਕਹਿ ਦਈਏ? ਉਹ ਧਰਮ ਨਿਰਪੱਖ ਕਹਿੰਦੇ ਆ ਮੁਲਕ ਨੂੰ ਵੀ ਇੱਥੇ ਮੁਸਲਮਾਨ ਵੀ ਰਹਿੰਦੇ ਆ, ਜੈਨੀ ਵੀ ਰਹਿੰਦੇ ਆ, ਸਿੱਖ ਵੀ ਰਹਿੰਦੇ ਆ, ਬੋਧੀ ਵੀ ਰਹਿੰਦੇ ਆ, ਸਾਰੇ। ਬੇਸ਼ੱਕ 84 ਦੇ ਵਿੱਚ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਉਸ ਵੇਲੇ ਕਹਿਤਾ ਸੀਗਾ ਇਹਨੇ ਰਾਜੀਵ ਗਾਂਧੀ ਨੇ ਕਿ ਜਬ ਬੜਾ ਰੁੱਖ ਗਿਰਤਾ ਹੈ ਤੋ ਧਰਤੀ ਤੋਂ ਕੰਬਤੀ ਹੈ, ਹਿਲਤੀ ਹੈ, ਮਤਲਬ ਕਿ ਉਦੋਂ ਇਹਨਾਂ ਦਾ ਸੈਕੂਲਰਿਜ਼ਮ ਖਤਮ ਹੋ ਗਿਆ ਸੀ ਨਾ ਕਾਂਗਰਸ ਦਾ। ਉਦੋਂ ਸੈਕੂਲਰਿਜ਼ਮ ਕਿੱਥੇ ਗਿਆ ਸੀ? ਸਿੱਖਾਂ ਨੂੰ ਮਰਵਾਇਆ ਇਹਨਾਂ ਨੇ ਜਦੋਂ ਇਹ ਬਿਆਨ ਦੇ ਕੇ, ਤੇ ਕਈ ਸਾਰੇ ਜਿਹੜੇ ਕਾਂਗਰਸੀ ਹੁਣ ਸਜ਼ਾ ਭੁਗਤ ਰਹੇ ਨੇ, ਅੰਦਰ ਨੇ। ਉਦੋਂ ਸੈਕੂਲਰਿਜ਼ਮ ਖਤਮ ਹੋ ਗਿਆ ਇਹਨਾਂ ਦਾ। ਬਹੁਤ ਸਾਰੇ ਇਲਾਕਿਆਂ ਵਿੱਚ ਕਾਂਗਰਸ ਨੇ ਬਹੁਤ ਸਾਰੇ ਸਿੱਖ ਮਾਰੇ ਕਾਂਗਰਸ ਦੇ, ਭਾਵੇਂ ਕਿ ਉਹਦੇ ਪਿੱਛੇ ਮਾਰਨ ਵਾਲੇ ਕੌਣ ਸੀ ਵੱਖਰੀ ਗੱਲ ਹੈ। ਇੱਕ ਆਪਣੇ ਆਪ 'ਚ ਅਸਲ ਨਾ ਜਿਹੜਾ ਸ਼ਸ਼ੀ ਥਰੂਰ ਕਹਿੰਦਾ ਉਹ ਇਦਾਂ ਦਾ ਬਿਆਨ, ਉਹਦਾ ਬਿਆਨ ਭਾਜਪਾ ਦੀ ਚਮਚੀ ਮਾਰਨ ਵਾਲਾ ਹੈਗਾ, ਉਹਦੇ ਵਿੱਚ ਹੋਰ ਕੁਛ ਨਹੀਂ। ਮਨਮੋਹਨ ਸਿੰਘ ਨੇ ਕਦੇ ਵੀ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਨਹੀਂ ਬਣਾਈਆਂ, ਕਦੇ ਨਹੀਂ ਬਣਾਈਆਂ। ਉਹ ਸੈਕੂਲਰ ਸਿਸਟਮ ਦਾ ਉਹ ਅਰਥ ਸ਼ਾਸਤਰੀ ਸੀਗਾ, ਉਹ ਦੇਸ਼ ਦੇ ਹਿੱਤ ਵਿੱਚ ਸੀਗਾ। ਜਦੋਂ ਵੀ ਕੰਮ ਦੇਸ਼ ਦੇ ਹਿੱਤ ਵਿੱਚ ਕੋਈ ਹੋਇਆ ਤਾਂ ਉਹਨੇ ਕੀਤਾ। ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।